ਇੱਕੋ ਘਰ ਦੇ ਵਿੱਚ ਵਧਾਈ ਲੈਣ ਪਹੁੰਚ ਗਏ ਦੋ ਕਿੰਨਰਾਂ ਦੇ ਗਰੁੱਪ, ਫਿਰ ਉੱਥੇ ਹੀ ਹੋ ਗਏ ਦੇਖੋ ਕਿਵੇਂ ਗੁੱਤਮ ਗੁੱਤੀ ਪਾਇਆ ਇੱਕ ਦੂਜੇ ਦਾ ਚੰਗਾ ਘੜੀਸਾ, ਕੀਤੀ ਕੁੱਟਮਾਰ। ਮੌਕੇ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਵੀਡੀਓ ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਵੇਗੀ, ਜੋ ਕਿ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਵਧਾਈ ਨੂੰ ਲੈ ਕੇ ਆਪਸੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੀ ਫਿਰ ਕੁੱਟਮਾਰ ਕਰ ਦਿੰਦੇ ਨੇ ਤੇ ਹਸਪਤਾਲ ਪਹੁੰਚਾ ਦਿੰਦੇ ਨੇ। ਸੋ ਇਹ ਵੱਡੀ ਘਟਨਾ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ।
ਦਰਅਸਲ ਕੀ ਮਾਮਲਾ ਇਹ ਹੈ, ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ, ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ, ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ। ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ, ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ, ਸਾਨੂੰ ਮਾਰਿਆ ਕੁੱਟਿਆ ਜਾਂਦਾ। ਇਸ ਵਾਰ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਹੈ, ਸਾਡੇ ਨਾਲ ਮਾਰ ਕੁੱਟ ਕੀਤੀ ਹੈ, ਬੁਰੇ ਤਰੀਕੇ ਨਾਲ ਸਾਡੇ ਨਾਲਦਿਆਂ ਨੂੰ ਜ਼ਖਮੀ ਕੀਤਾ ਆ। ਜਜਮਾਨਾਂ ਨਾਲ ਵੀ ਇਹਨਾਂ ਨੇ, ਉਹਨਾਂ ਨਾਲ ਵੀ ਬਹੁਤ ਬਦਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ, ਸਾਡੇ ਨਾਲ ਧੱਕਾ ਕਰਦੇ। ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਕਰਦੇ ਰਹਿਣਗੇ, ਗੁੰਡਾਗਰਦੀ ਇਹਨਾਂ ਦੀ ਚੱਲਦੀ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ। ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ। ਸਾਨੂੰ ਇਨਸਾਫ ਚਾਹੀਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਹੀ ਹੋਵੇਗਾ ਤੇ ਕੀ ਕੀਤਾ ਜਾਵੇਗਾ? ਸਾਨੂੰ ਸਿਰਫ ਇਨਸਾਫ ਚਾਹੀਦਾ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਪਰਿਵਾਰ ਬਾਬੇ ਗੁੱਡੀ ਦਾ ਚੇਲਾ ਮੈਂ ਤੇ ਆਪਣਾ।